ferozepur ਦੇ ਕਸਬਾ ਤਲਵੰਡੀ ਭਾਈ ਦੇ ਵਿੱਚ ਦੀ ਦਾਣਾ ਮੰਡੀ ਦੀ ਬੈਕ ਸਾਈਡ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਪੀੜਤ ਨੇ ਦੱਸਿਆ ਕਿ ਰਾਤ ਦੇ ਸਮੇਂ ਹਥਿਆਰਬੰਦ ਲੁਟੇਰੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਤੇ ਕਿਰਚਾਂ ਫੜੀਆਂ ਹੋਈਆਂ ਸਨ, ਜੋ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ। ਪਹਿਲਾਂ ਉਹਨਾਂ ਸੀਸੀਟੀਵੀ ਕੈਮਰਿਆਂ ਦੇ ਮੂੰਹ ਘੁਮਾਏ ਅਤੇ ਫਿਰ ਹਥਿਆਰਾਂ ਦੀ ਨੋਕ ਦੇ ਨਾਲ ਅਤੇ ਉਹਨਾਂ ਨੂੰ ਬੰਧਕ ਬਣਾ ਲਿਆ ਅਤੇ ਘਰ ਦੇ ਵਿੱਚ ਪਿਆ ਕਰੀਬ ਛੇ ਤੋਲੇ ਸੋਨਾ ਅਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਚੋਰੀ ਕੀਤੀ ਆ। ਉਹਨਾਂ ਦੱਸਿਆ ਕਿ ਚੋਰ ਰਸੋਈ ਦੇ ਵਿੱਚ ਪਿਆ ਦੁੱਧ ਵੀ ਗਰਮ ਕਰਕੇ ਪੀ ਕੇ ਗਏ ਨੇ। ਸੋ ਐਨਾ ਹੀ ਨਹੀਂ, ਉਹਨਾਂ ਜਾਂਦੇ ਜਾਂਦੇ ਬਾਹਰ ਖੜੀ ਗੱਡੀ ਵੀ ਲਿਜਾਣ ਦੀ ਕੋਸ਼ਿਸ਼ ਕੀਤੀ ਆ ਅਤੇ ਥੋੜੀ ਦੂਰ ਗੱਡੀ ਰੇੜ ਕੇ ਲੈ ਕੇ ਗਏ, ਪਰ ਗੱਡੀ ਦੇ ਵਿੱਚ ਬੈਟਰੀ ਨਾ ਹੋਣ ਕਾਰਨ ਗੱਡੀ ਸਟਾਰਟ ਨਹੀਂ ਹੋਈ ਅਤੇ ਗੱਡੀ ਨੂੰ ਉੱਥੇ ਹੀ ਛੱਡ ਕੇ ਰਫੂ ਚੱਕਰ ਹੋਏ ਨੇ।
ਮਾਮਲਾ ਜੀ ਇਹ ਸੀਗਾ ਜੀ, ਅਸੀਂ ਰਾਤ ਨੂੰ ਸੁੱਤੇ ਪਏ ਸੀਗੇ ਜੀ, ਢਾਈ ਵਜੇ ਸਾਡੇ ਘਰੇ ਚੋਰ ਦਾਖਲ ਹੋਇਆ, ਦਸ ਤੋਂ ਬਾਰਾਂ ਬੰਦੇ ਜੀ, ਜਿਨ੍ਹਾਂ ਨੇ ਸਾਨੂੰ ਬੰਦੀ ਬਣਾ ਕੇ ਤੇ ਲੁੱਟ ਖੋਹ ਕੀਤੀ ਹੈ।
ਅੱਛਾ, ਕੀ ਕੀ ਸਮਾਨ ਸੀਗਾ ਤੁਹਾਡਾ?
ਕੀ ਕਮਾਨ ਸਾਡੇ ਕੋਲ ਸਮਾਨ ਸੀਗਾ ਜੀ, ਛੇ ਕੁ ਤੋਲੇ ਸੋਨਾ ਸੀਗਾ ਤੇ ਪੰਜਾਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ, ਫਾਦਰ ਸਾਹਿਬ ਦਾ ਪੰਦਰਾਂ ਵੀਹ ਹਜ਼ਾਰ ਮਿਲਾ ਕੇ ਨਾਲ।
ਇਹ ਕਿੰਨੇ ਕਿੰਨੇ ਕੁ ਵਜੇ ਆਏ ਬੰਦੇ ਤੁਹਾਡੇ ਕੋਲ?
ਬੰਦੇ ਸਾਡੇ ਕੋਲੇ ਜੀ ਢਾਈ ਵਜੇ ਫਾਦਰ ਸਾਹਿਬ ਦੇ ਕਮਰੇ 'ਚ ਐਂਟਰ ਹੋਏ, ਪੌਣੇ ਤਿੰਨ ਸਾਡੇ ਕਮਰੇ 'ਚ ਐਂਟਰ ਹੋਏ ਜੀ ਤੇ ਗਏ ਸਵਾ ਤਿੰਨ ਤੋਂ ਬਾਅਦ ਹੈ ਜੀ।
ਕਿੰਨੇ ਠੀਕ ਹੈ, ਕਿੰਨੇ ਕੁ ਬੰਦੇ ਸੀ?
ਬੰਦੇ ਦਸ ਤੋਂ ਬਾਰਾਂ ਬੰਦੇ ਸੀਗੇ।
ਦਸ ਤੋਂ ਬਾਰਾਂ।
ਕੋਈ ਹਥਿਆਰ ਕੋਈ ਵੇਖਿਆ ਉਹਨਾਂ?
ਹਥਿਆਰ ਉਹਨਾਂ ਕੋਲੇ ਸੀਗੇ ਜੀ, ਕਿਰਚਾ ਸੀਗੀਆਂ, ਕਿਰਪਾਨਾਂ ਸੀਗੀਆਂ ਜੀ। ਬਾਕੀ ਉਹਨਾਂ ਕੋਲ ਸੋਟੀਆਂ ਸਾਟੀਆਂ ਸੀ, ਉਹ ਇੱਥੋਂ ਉਹਨਾਂ ਨੇ ਸਾਡੀ ਕਲੈਕਟ ਕੀਤੀਆਂ ਜੀ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਉਸ ਨਾਲ ਡਰਾਇਆ ਜੀ।
ਪਹਿਲਾਂ ਕੈਮਰਿਆਂ ਦੇ ਚੱਕੇ ਉਹਨਾਂ ਨੇ
ਪਹਿਲਾਂ ਵੀ ਕੈਮਰੇ ਆ ਜਿਹੜੇ, ਕੈਮਰੇ ਵੀ ਲੱਗੇ ਸੀ, ਕੈਮਰਿਆਂ ਦੇ ਜਿਹੜੇ ਮੂੰਹ ਤਾਂਹ ਨੂੰ ਕੀਤੇ ਗਏ ਉਹ।
ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧ?
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ ਸਾਢੇ ਤਿੰਨ ਵਜੇ ਦੀ ਪੁਲਿਸ ਨੂੰ ਇਤਲਾਹ, ਪਰ ਹਜੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਨਾ ਕੋਈ ਪੁਲਿਸ ਵਾਲਾ ਆਇਆ ਜੀ, ਨਾ ਹੀ ਕੋਈ। ਮੂੰਹ ਬੰਨੇ ਹੋਏ ਸੀ ਬੰਦਿਆਂ ਦੇ ਸਾਰਿਆਂ ਦੇ ਜੀ, ਅਤੇ ਉਹਨਾਂ ਕੋਲ ਹਥਿਆਰ ਪੂਰੇ ਸੀਗੇ ਜੀ ਆਪਦੇ।
ਬੰਨੇ ਸਾਰਿਆਂ ਨੇ? ਪਤਾ ਲੱਗਾ ਕਾਹਤੇ ਆਏ, ਕਾਹਤੇ ਨਹੀਂ?
ਨਹੀਂ ਜੀ, ਇਹ ਨਹੀਂ ਪਤਾ ਲੱਗਿਆ ਕਾਹਦੇ ਤੇ ਆਏ ਸੀ, ਸਾਡੇ ਕੋਲ ਪੈਦਲ ਹੀ ਐਂਟਰ ਹੋਏ ਆ ਜੀ।
ਕਾਫੀ ਕੁਝ ਜਿਹੜਾ ਲੈ ਕੇ ਗਏ।
ਇਹ ਜਿਹੜਾ ਜਿਹੜਾ ਮਸਲਾ ਹੈਗਾ, ਇਹ ਸਾਡੇ ਧਿਆਨ ਵਿੱਚ ਹੈਗਾ। ਇਹ ਮਸਲੇ ਦੀ ਵੈਰੀਫਿਕੇਸ਼ਨ ਐਸਐਚਓ ਤਲਵੰਡੀ ਬਾਈ ਤੇ ਡੀਐਸਪੀ ਰੂਰਲ ਦਿਹਾਤੀ ਸੰਦੀਪ ਸਿੰਘ ਜੀ ਕਰ ਰਹੇ ਨੇ। ਇਹ ਜਦੋਂ ਵੈਰੀਫਾਈ ਹੋ ਜਾਂਦਾ ਹੈ, ਉਸ ਦੇ ਮੁਤਾਬਿਕ ਆਪ ਨੂੰ ਦੱਸਦੇ ਹਾਂ ਕਿ ਪੂਰਾ ਮਸਲਾ ਕੀ ਹੈ।
ferozepur ਦੇ ਕਸਬਾ ਤਲਵੰਡੀ ਭਾਈ ਦੇ ਵਿੱਚ ਦੀ ਦਾਣਾ ਮੰਡੀ ਦੀ ਬੈਕ ਸਾਈਡ ਇੱਕ ਘਰ ਦੇ ਵਿੱਚ ਚੋਰਾਂ ਦੇ ਵੱਲੋਂ ਅਨੋਖੇ ਢੰਗ ਦੇ ਨਾਲ ਚੋਰੀ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਪੀੜਤ ਨੇ ਦੱਸਿਆ ਕਿ ਰਾਤ ਦੇ ਸਮੇਂ ਹਥਿਆਰਬੰਦ ਲੁਟੇਰੇ, ਜਿਨ੍ਹਾਂ ਦੇ ਹੱਥਾਂ ਦੇ ਵਿੱਚ ਕਿਰਪਾਨਾਂ ਤੇ ਕਿਰਚਾਂ ਫੜੀਆਂ ਹੋਈਆਂ ਸਨ, ਜੋ ਉਹਨਾਂ ਦੇ ਘਰ ਦੇ ਵਿੱਚ ਦਾਖਲ ਹੋਏ। ਪਹਿਲਾਂ ਉਹਨਾਂ ਸੀਸੀਟੀਵੀ ਕੈਮਰਿਆਂ ਦੇ ਮੂੰਹ ਘੁਮਾਏ ਅਤੇ ਫਿਰ ਹਥਿਆਰਾਂ ਦੀ ਨੋਕ ਦੇ ਨਾਲ ਅਤੇ ਉਹਨਾਂ ਨੂੰ ਬੰਧਕ ਬਣਾ ਲਿਆ ਅਤੇ ਘਰ ਦੇ ਵਿੱਚ ਪਿਆ ਕਰੀਬ ਛੇ ਤੋਲੇ ਸੋਨਾ ਅਤੇ ਕਰੀਬ ਪੰਜਾਹ ਹਜ਼ਾਰ ਰੁਪਏ ਦੀ ਚੋਰੀ ਕੀਤੀ ਆ। ਉਹਨਾਂ ਦੱਸਿਆ ਕਿ ਚੋਰ ਰਸੋਈ ਦੇ ਵਿੱਚ ਪਿਆ ਦੁੱਧ ਵੀ ਗਰਮ ਕਰਕੇ ਪੀ ਕੇ ਗਏ ਨੇ। ਸੋ ਐਨਾ ਹੀ ਨਹੀਂ, ਉਹਨਾਂ ਜਾਂਦੇ ਜਾਂਦੇ ਬਾਹਰ ਖੜੀ ਗੱਡੀ ਵੀ ਲਿਜਾਣ ਦੀ ਕੋਸ਼ਿਸ਼ ਕੀਤੀ ਆ ਅਤੇ ਥੋੜੀ ਦੂਰ ਗੱਡੀ ਰੇੜ ਕੇ ਲੈ ਕੇ ਗਏ, ਪਰ ਗੱਡੀ ਦੇ ਵਿੱਚ ਬੈਟਰੀ ਨਾ ਹੋਣ ਕਾਰਨ ਗੱਡੀ ਸਟਾਰਟ ਨਹੀਂ ਹੋਈ ਅਤੇ ਗੱਡੀ ਨੂੰ ਉੱਥੇ ਹੀ ਛੱਡ ਕੇ ਰਫੂ ਚੱਕਰ ਹੋਏ ਨੇ।
ਮਾਮਲਾ ਜੀ ਇਹ ਸੀਗਾ ਜੀ, ਅਸੀਂ ਰਾਤ ਨੂੰ ਸੁੱਤੇ ਪਏ ਸੀਗੇ ਜੀ, ਢਾਈ ਵਜੇ ਸਾਡੇ ਘਰੇ ਚੋਰ ਦਾਖਲ ਹੋਇਆ, ਦਸ ਤੋਂ ਬਾਰਾਂ ਬੰਦੇ ਜੀ, ਜਿਨ੍ਹਾਂ ਨੇ ਸਾਨੂੰ ਬੰਦੀ ਬਣਾ ਕੇ ਤੇ ਲੁੱਟ ਖੋਹ ਕੀਤੀ ਹੈ।
ਅੱਛਾ, ਕੀ ਕੀ ਸਮਾਨ ਸੀਗਾ ਤੁਹਾਡਾ?
ਕੀ ਕਮਾਨ ਸਾਡੇ ਕੋਲ ਸਮਾਨ ਸੀਗਾ ਜੀ, ਛੇ ਕੁ ਤੋਲੇ ਸੋਨਾ ਸੀਗਾ ਤੇ ਪੰਜਾਹ ਕੁ ਹਜ਼ਾਰ ਰੁਪਈਆ ਕੈਸ਼ ਸੀਗਾ, ਫਾਦਰ ਸਾਹਿਬ ਦਾ ਪੰਦਰਾਂ ਵੀਹ ਹਜ਼ਾਰ ਮਿਲਾ ਕੇ ਨਾਲ।
ਇਹ ਕਿੰਨੇ ਕਿੰਨੇ ਕੁ ਵਜੇ ਆਏ ਬੰਦੇ ਤੁਹਾਡੇ ਕੋਲ?
ਬੰਦੇ ਸਾਡੇ ਕੋਲੇ ਜੀ ਢਾਈ ਵਜੇ ਫਾਦਰ ਸਾਹਿਬ ਦੇ ਕਮਰੇ 'ਚ ਐਂਟਰ ਹੋਏ, ਪੌਣੇ ਤਿੰਨ ਸਾਡੇ ਕਮਰੇ 'ਚ ਐਂਟਰ ਹੋਏ ਜੀ ਤੇ ਗਏ ਸਵਾ ਤਿੰਨ ਤੋਂ ਬਾਅਦ ਹੈ ਜੀ।
ਕਿੰਨੇ ਠੀਕ ਹੈ, ਕਿੰਨੇ ਕੁ ਬੰਦੇ ਸੀ?
ਬੰਦੇ ਦਸ ਤੋਂ ਬਾਰਾਂ ਬੰਦੇ ਸੀ।
ਦਸ ਤੋਂ ਬਾਰਾਂ।
ਕੋਈ ਹਥਿਆਰ ਕੋਈ ਵੇਖਿਆ ਉਹਨਾਂ?
ਹਥਿਆਰ ਉਹਨਾਂ ਕੋਲੇ ਸੀਗੇ ਜੀ, ਕਿਰਚਾ ਸੀਗੀਆਂ, ਕਿਰਪਾਨਾਂ ਸੀਗੀਆਂ ਜੀ। ਬਾਕੀ ਉਹਨਾਂ ਕੋਲ ਸੋਟੀਆਂ ਸਾਟੀਆਂ ਸੀ, ਉਹ ਇੱਥੋਂ ਉਹਨਾਂ ਨੇ ਸਾਡੀ ਕਲੈਕਟ ਕੀਤੀਆਂ ਜੀ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਉਸ ਨਾਲ ਡਰਾਇਆ ਜੀ।
ਪਹਿਲਾਂ ਕੈਮਰਿਆਂ ਦੇ ਚੱਕੇ ਉਹਨਾਂ ਨੇ।
ਪਹਿਲਾਂ ਵੀ ਕੈਮਰੇ ਆ ਜਿਹੜੇ, ਕੈਮਰੇ ਵੀ ਲੱਗੇ ਸੀ, ਕੈਮਰਿਆਂ ਦੇ ਜਿਹੜੇ ਮੂੰਹ ਤਾਂਹ ਨੂੰ ਕੀਤੇ ਗਏ ਹੋਏ।
ਪੁਲਿਸ ਨੂੰ ਇਤਲਾਹ ਦਿੱਤੀ ਇਸ ਸੰਬੰਧ?
ਪੁਲਿਸ ਨੂੰ ਇਤਲਾਹ ਦਿੱਤੀ ਹੈ ਜੀ ਸਾਢੇ ਤਿੰਨ ਵਜੇ ਦੀ ਪੁਲਿਸ ਨੂੰ ਇਤਲਾਹ, ਪਰ ਹਜੇ ਤਾਈਂ ਸਾਡੀ ਕੋਈ ਸੁਣਵਾਈ ਨਹੀਂ ਹੋਈ। ਨਾ ਕੋਈ ਪੁਲਿਸ ਵਾਲਾ ਆਇਆ ਜੀ, ਨਾ ਹੀ ਕੋਈ। ਮੂੰਹ ਬੰਨੇ ਹੋਏ ਸੀ ਬੰਦਿਆਂ ਦੇ ਸਾਰਿਆਂ ਦੇ ਜੀ, ਅਤੇ ਉਹਨਾਂ ਕੋਲ ਹਥਿਆਰ ਪੂਰੇ ਸੀਗੇ ਜੀ ਆਪਦੇ।
ਬੰਨੇ ਸਾਰਿਆਂ ਨੇ? ਪਤਾ ਲੱਗਾ ਕਾਹਤੇ ਆਏ, ਕਾਹਤੇ ਨਹੀਂ?
ਨਹੀਂ ਜੀ, ਇਹ ਨਹੀਂ ਪਤਾ ਲੱਗਿਆ ਕਾਹਦੇ ਤੇ ਆਏ ਸੀ, ਸਾਡੇ ਕੋਲ ਪੈਦਲ ਹੀ ਐਂਟਰ ਹੋਏ ਆ ਜੀ।
ਕਾਫੀ ਕੁਝ ਜਿਹੜਾ ਇਹ ਜਿਹੜਾ ਜਿਹੜਾ ਮਸਲਾ ਹੈਗਾ, ਇਹ ਸਾਡੇ ਧਿਆਨ ਵਿੱਚ ਹੈਗਾ। ਇਹ ਮਸਲੇ ਦੀ ਵੈਰੀਫਿਕੇਸ਼ਨ ਐਸਐਚਓ ਤਲਵੰਡੀ ਬਾਈ ਤੇ ਡੀਐਸਪੀ ਰੂਰਲ ਦਿਹਾਤੀ ਸੰਦੀਪ ਸਿੰਘ ਜੀ ਕਰ ਰਹੇ ਨੇ। ਇਹ ਜਦੋਂ ਵੈਰੀਫਾਈ ਹੋ ਜਾਂਦਾ ਹੈ, ਉਸ ਦੇ ਮੁਤਾਬਿਕ ਆਪ ਨੂੰ ਦੱਸਦੇ ਹਾਂ ਕਿ ਪੂਰਾ ਮਸਲਾ ਕੀ ਹੈ।